ਆ ਕੋਈ ਬੱਚੇ ਘਰ ਦੀ ਰੌਣਕ ਹੁੰਦੇ ਜੀ ਬੱਚਿਆਂ ਨਾਲ ਵੜੇ ਜਦੋਂ ਆਪਾਂ ਕੰਮ ਤੋਂ ਆਣੇ ਬੱਚਿਆਂ ਨਾਲ ਸ਼ਾਮਾਂ ਨੂੰ ਬਾ ਖੇਡਦੇ ਮਰਦੇ ਆ ਕੋਈ ਆਹ ਦੇਖੋ ਮੇਰਾ ਲੱਡੂ ਆ ਵੇਖੋ ਮੇਰਾ ਲੱਡੂ ਜਾ ਆ ਵੇਖੋ ਜੀ ਆ ਵੇ ਮੇਰਾ ਮਿੱਕੇ ਦੇ ਵੱਡੇ ਹੋਏ ਸਾਰੇ ਵੱਖੋ ਵੱਖਰੇ ਹੋ ਜਾਂਦੇ ਆ ਕੋਈ ਬੱਚੇ ਤੁਸੀਂ ਕੋਈ ਕਹਿਣਾ ਚਾਹੁੰਦੇ ਬੱਚੋ ਹਾਂ ਕੀ ਕਹਿਣਾ ਚਾਹੁੰਦੇ 11 ਘੜੇ ਵੱਜ ਗਿਆ ਟਾੜ ਪੁਰ ਦੇ ਪੈ ਛੱਡ ਜਿਹੜੇ ਪਾ ਗਏ ਗੱਡੀ ਤੁਰਦੀ ਗੱਡੀ ਦੂਜੇ ਦੀ ਪਾ ਬੰਦ ਦੁਨੀਆ ਛੱਡੀ ਕੁਛ ਕਹਿਣਾ ਚਾਹੁੰਦਾ ਜੀ ਹਾਂ ਮਾਰੇ ਗੱਡੀ ਤੋੜੀ ਦੂਜੇ ਦੇ ਪਾਸਾ ਲੈ ਕੇ ਚੱਲ ਗਏ ਆ ਛੱਡੀ ਅਸੀਂ ਸਾਰੇ ਖੇੜ ਨਾ ਜੁਨੇ ਅਸੀਂ ਜੁਨੇ ਇੱਥੇ ਚੱਤੇ ਹੀ ਰਹਿਣਾ ਅਸੀਂ ਸਾਰੇ ਦੇ ਸਹਰ ਚਾਹੁੰਦੇ ਆ ਆਹ ਦਾ ਗੇਹ ਰੀੜੀ ਆੜਿਆ ਮਿੱਤਰੋ ਪਰਿਵਾਰ ਦੇ ਬੱਚੇ ਨੇ ਰੌਣਕਾਂ ਬੱਚੇ ਰਾਣਕ ਲਾਈ ਰਹੇ ਦੇ ਇਹਨਾਂ ਨੂੰ ਕੁਝ ਕਹਿਣਾ ਨਹੀਂ ਚਾਹੀਦਾ ਜੀ ਨੇ ਕਹਿੰਦੇ ਜੋ ਕਰਦੇ ਕਰਦੇ ਬੱਚੇ ਉਹ ਜਿਹੜਾ ਵੱਡੇ ਹੋ ਗਏ ਆ ਪਤਾ ਰਸਨਾ ਨਹੀਂ ਲੈ ਤੇ ਆਪਣੇ ਵਿੱਚ ਚੁੱਪ ਹੋ ਜਾਂਦਾ ਮਣਕੇ ਵੱਡਾ ਬੰਦਾ ਸਾਰਾ ਬੰਦਾ ਆਪਣੇ ਬੋਲਦਾ ਨਹੀਂ ਬੱਚੇ ਰਾਣਕ ਲਾਈ ਆ ਇਹ ਕਿਸੇ ਪਾਰ ਬਦਲਾਉਂਦੇ ਸਰੋਦੀਆ ਮਾਲਿਸ਼ਾ ਡੇਪਲੇਟਰ ਕੀ ਕਹਿਣਾ ਚਾਹੁੰਦਾ ਜੀ ਕੀ ਕਹਿਣਾ ਚਾਹੁੰਦੇ ਬੱਚਿਓ ਕੀ ਸਾਡੇ ਚੈਨਲ ਦੇ ਸਬਸਕ੍ਰਾਈਬਰ ਜਿਆਦੇ ਵਧਣ ਤੇ ਸਾਡੀ ਵੀਡੀਓ ਦੇ ਵਿਊ ਜਿਆਦੇ ਆਉਣ ਤੇ ਲਾਈਕ ਵੀ ਕਮੈਂਟ ਵੀ ਆਉਣ ਤੇ ਸਾਡਾ ਵਾਚ ਟਾਈਮ ਆ ਨਿੱਕੜੇ ਗੂੰਗੀ ਇਹਨੇ ਬੋਲਦੀ ਬੋਲਦੀ ਗਾੜੀ ਸੀ ਤਾਂ ਗੋਲਪਾ ਗੋਲਪਾ ਬੋਲਿਆ ਕਰਾਈਂ ਕਰੋ ਲਾਈਕ ਕਰੋ ਕਮੈਂਟ ਵੀ ਕਰੋ ਮੈਂ ਤੈਨੂੰ ਕੁੱਟਣਾ ਹੀ ਤੇ ਹੁਣੇ ਸਾਡ ਕੇ ਆਈਏ ਦੋ ਮਿੱਠੇ ਬੱਚੇ ਹੈ ਪਿਆਰ ਵਖਈ ਲੜਦੇ ਹੀ ਆ ਫੇਰ ਇਕੱਠੇ ਹੋ ਜਾਂਦੇ